ਤੁਸੀਂ ਦੇਖ ਰਹੇ ਹੋ hoshiarpurnews ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ land ਪੂਲਿੰਗ ਪਾਲਿਸੀ ਦਾ ਲਗਾਤਾਰ ਪੰਜਾਬ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਪਿੰਡ ਸ਼ੇਰਗੜ੍ਹ ਤੇ ਪੁਰਹੀਰਾਂ ਦੇ ਵਿੱਚ ਵਸਦੇ ਕਿਸਾਨਾਂ ਦੀ ਜ਼ਮੀਨ ਵੀ ਇਸ ਪਾਲਿਸੀ ਦੇ ਅੰਡਰ ਆ ਰਹੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਪਹਿਲਾਂ ਬੋਰਡ ਜਿਹੜੇ ਕਿ ਲਗਾਏ ਜਾਂਦੇ ਨੇ, aam adami party ਦੇ ਵਿਧਾਇਕਾਂ ਦਾ, ਨੁਮਾਇੰਦਿਆਂ ਦਾ ਬਾਇਕਾਟ ਕੀਤਾ ਜਾਂਦਾ ਹੈ, ਬੋਰਡ ਲਗਾਏ ਜਾਂਦੇ ਨੇ ਪਿੰਡਾਂ ਬਾਹਰ, ਫਿਰ ਟਰੈਕਟਰ ਮਾਰਚ ਕੀਤਾ ਜਾਂਦਾ ਹੈ। ਤਾਂ ਅੱਜ ਡੀਸੀ ਦਫ਼ਤਰ ਬਾਹਰ dharna ਪ੍ਰਦਰਸ਼ਨ ਵੀ ਜਿਹੜਾ ਕਿ ਕੀਤਾ ਜਾ ਰਿਹਾ ਹੈ। ਹਾਲਾਂਕਿ ਰੋਡਾਂ ਦੇ ਉੱਤੇ ਅੱਜ ਬਾਰਿਸ਼ ਹੋਣ ਕਰਕੇ ਚਿੱਕੜ ਵੀ ਸੀ, ਪਰੰਤੂ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇੱਥੇ ਆ ਕੇ ਬੈਠੇ ਹੋਏ ਨੇ ਤੇ ਆਪਣਾ dharna ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਵਿਰੋਧ ਕੀਤਾ ਜਾ ਰਿਹਾ ਹੈ, dharna ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇੱਥੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਰਕਾਰ ਤੋਂ ਦੁਖੀ ਹੋ ਗਏ ਆ। ਅੱਜ ਦੁਆਬਾ ਕਿਸਾਨ ਕਮੇਟੀ ਨੇ ਫੈਸਲਾ ਕੀਤਾ ਵੀ ਅੰਦੋਲਨ ਦੀ ਸ਼ੁਰੂਆਤ ਕਰਾਂਗੇ, ਤੋਂ ਸ਼ੁਰੂਆਤ ਅੱਜ ਹੁਸ਼ਿਆਰਪੁਰ DC ਦਫ਼ਤਰ ਦੇ ਸਾਹਮਣੇ ਕਰ ਲਈ। ਤੁਹਾਨੂੰ ਪਤਾ ਹੈ, ਇੱਕ ਤੇ ਮੁੱਦਾ ਸਰਕਾਰ ਦਾ land ਪੂਲਿੰਗ ਪਾਲਿਸੀ ਦਾ ਚੱਲ ਪਿਆ ਆ, ਉਹ ਪਿੰਡਾਂ 'ਚ ਬੋਰਡ ਲੱਗ ਗਏ ਆ, ਨੋ ਐਂਟਰੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਨੇ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋ, ਇਹਨਾਂ ਦੇ ਗਿੱਲੀਆਂ ਪਾਥੀਆਂ ਮਾਰਨੀਆਂ।
ਸਟੈਪ ਬਾਏ ਸਟੈਪ ਅਸੀਂ ਕਹਿ ਲਈਏ ਚੱਲ ਰਹੇ ਨੇ ਪ੍ਰਦਰਸ਼ਨ। ਪਹਿਲਾਂ ਬੋਰਡ ਲਗਾਏ ਜਾਂਦੇ ਨੇ, aam adami party ਦੀ ਨੁਮਾਇੰਦਿਆਂ ਦੀ ਐਂਟਰੀ ਬੈਨ ਕੀਤੀ ਜਾਂਦੀ ਹੈ, ਟਰੈਕਟਰ ਮਾਰਚ ਕੀਤਾ ਜਾਂਦਾ ਹੈ ਤੇ ਅੱਜ ਥਰਡ ਸਟੈਪ ਜਿਹੜਾ ਕਿ dharna ਦਿੱਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਦੇਖੋ, ਇੱਕ ਤੇ land ਪੂਲਿੰਗ ਪਾਲਿਸੀ ਦਾ ਹੋ ਗਿਆ, ਇੱਕ ਗੰਨੇ ਦੀ ਬਕਾਇਆ ਰਾਸ਼ੀ ਜਿਹੜੀ ਸਬਸਿਡੀ ਆ, ਮੇਨ ਅੱਜ ਉਹਦਾ ਲੱਗਾ ਹੋਇਆ ਆ। ਮੇਨ ਉਹਦਾ land ਪੂਲਿੰਗ ਪਾਲਿਸੀ ਨਾਲ ਰੱਖੀ ਹੋਈ ਹੈ ਔਰ ਜਿਹੜਾ ਗੰਨੇ ਦਾ ਬਕਾਇਆ ਸਾਡਾ 133 ਕਰੋੜ ਰੁਪਈਆ, ਸਰਕਾਰ ਸਬਸਿਡੀ ਦੱਬ ਕੇ ਬੈਠੀ ਹੈ। ਇਹ ਉਹ ਕਹਿੰਦੇ ਆ, ਅਮਨ ਅਰੋੜਾ ਜੀ ਨਾਲ ਵੀ ਗੱਲ ਹੋਈ ਸੀ, ਕੇਨ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ 106 ਕਰੋੜ ਰੁਪਈਆ ਸਾਡਾ ਪਿਆ ਆ, ਉਹ ਤੇ ਸਾਈਨ ਕਰਨੇ ਵਾਲੇ ਬਾਕੀ। ਸਾਈਨ ਇਹਨੇ ਕਿਹਨੇ ਕਰਨੇ ਹੁਣ? ਕਿਸਾਨ ਜਥੇਬੰਦੀਆਂ ਨੇ ਸਾਈਨ ਕਰਨੇ ਆ। ਕਿਸਾਨ ਤਰਾਹ ਤਰਾਹ ਕਰਦੇ ਆ, ਯੂਰੀਆ ਸਾਨੂੰ ਨਹੀਂ ਮਿਲਣ ਡਿਆ। ਜੇ ਯੂਰੀਆ ਮਿਲਦਾ, ਨਾਲ ਮਹਿੰਗੇ ਪ੍ਰੋਡਕਟ ਦਿੰਦੇ ਆ, ਓਨੇ ਦਾ ਯੂਰੀਆ ਨਹੀਂ ਜਿੰਨੇ ਦੇ ਪ੍ਰੋਡਕਟ ਆ। ਅਵਾਰਾ ਪਸ਼ੂ, ਸੂਰ, ਕੁੱਤੇ, ਇਹਨਾਂ ਦੀ ਕੋਈ ਰੋਕਥਾਮ ਨਹੀਂ ਹੈਗੀ। ਤਾਂ ਕਹਿਣ ਤੋਂ ਭਾਵ ਹੈ ਸਰਕਾਰ ਖੜੀ ਕਿੱਥੇ ਹੈ? ਸਰਕਾਰ ਦਾ ਚਿਹਰਾ ਜਿਹੜਾ ਨੰਗਾ ਹੋ ਗਿਆ ਆ, ਲੋਕ ਦੁਖੀ ਆ, ਲੋਕ ਸੜਕਾਂ ਤੇ ਆ ਗਏ ਆ। ਆਹ ਦੇਖ ਲਓ, ਹੁਸ਼ਿਆਰਪੁਰ ਦੇ ਵਿੱਚ ਪਾਣੀ ਪਾਣੀ ਘੁੰਮ ਰਿਹਾ। ਇੰਨੀ ਬਾਰਿਸ਼ ਦੇ ਦੌਰਾਨ ਵੀ ਜਿਹੜੀ ਆ ਜਥੇਬੰਦੀ ਦੇ ਜਿਹੜੇ ਕੇਡਰ ਆ ਉਹ ਨਿਕਲ ਕੇ ਬਾਹਰ ਆਇਆ, ਕਿਉਂਕਿ ਦੁਖੀ ਆ। ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਭਾਈ 2 ਹਫ਼ਤਿਆਂ ਦੇ ਵਿੱਚ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਾ ਪਏ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੋਡ ਤੇ ਜਿਹੜਾ ਆ ਨੈਸ਼ਨਲ ਹਾਈਵੇ ਜਾਮ ਕਰਾਂਗੇ। ਫਿਰ ਨਾ ਕਿ ਉਹ ਵੀ ਇਹ ਕਿਸਾਨ ਵਿਹਲੇ ਆ, ਕਿਸਾਨ ਧਰਨੇ ਲਾਉਂਦੇ ਆ। ਤੇ ਜਿਹੜੀ land ਪੂਲਿੰਗ ਪਾਲਿਸੀ ਆ, ਉਹਨੂੰ ਤੁਰੰਤ ਜਿਹੜਾ ਰੱਦ ਕੀਤਾ ਜਾਵੇ।
ਸਰ, ਪੇਜਾਂ ਤੇ ਉਹ ਆਪਣੇ ਪੇਜਾਂ ਤੇ ਪਾ ਰਹੇ ਨੇ ਕਿ ਕਿਸਾਨਾਂ ਦਾ ਸਮਰਥਨ ਦੇਖਣ ਨੂੰ ਮਿਲ ਰਿਹਾ ਹੈ, ਪਰ ਅਸੀਂ ਤਾਂ ਰੋਸ਼ ਹੀ ਦੇਖ ਰਹੇ ਹਾਂ। ਕਿਹੜੇ ਕਿਸਾਨਾਂ ਦਾ ਸਮਰਥਨ ਉਹਨਾਂ ਨੂੰ ਮਿਲ ਰਿਹਾ ਹੈ ਜੀ?
ਦੇਖੋ, ਸਾਨੂੰ ਵੀ ਨਹੀਂ ਪਤਾ ਲੱਗਦਾ, ਤੇ ਮੈਨੂੰ ਲੱਗਦਾ ਆਪਦੀ ਪਾਰਟੀ ਦੇ ਉਹਨਾਂ ਦੇ ਕਿਸਾਨ ਆ ਜਿਨ੍ਹਾਂ ਦਾ ਸਮਰਥਨ ਮਿਲ ਰਿਹਾ। ਜਿਹੜੇ ਸੱਚਮੁੱਚ ਦੇ ਕਿਸਾਨ ਆ, ਜਿਹੜੇ ਜ਼ਮੀਨ ਨਾਲ ਜੁੜੇ ਹੋ, ਜ਼ਮੀਨ ਤਾਂ ਸਾਡੀ ਮਾਂ ਆ, ਤੇ ਆਪਣੀ ਮਾਂ ਨੂੰ ਥੋੜੀ ਅਸੀਂ ਵੇਚ ਦੇਵਾਂਗੇ ਹੁਣ। ਸੋ ਉਹ ਕਿਸਾਨ ਸਾਨੂੰ ਜਾਲੀ ਕਿਸਾਨ ਲੱਗਦੇ ਆ, ਉਹਨਾਂ ਦੀ ਪਾਰਟੀ ਦੇ ਕਿਸਾਨ ਲੱਗਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਰਦਾ ਸਾਫ਼ ਹੋ ਜਾਊਗਾ।
ਸਰ, ਇਸ ਤੋਂ ਬਾਅਦ ਅੱਜ ਜਿਹੜਾ ਕਿ ਤੀਸਰਾ ਸਟੈਪ ਹੈ ਕਹਿ ਲਈਏ, ਇਸ ਤੋਂ ਅਗਲਾ ਸਟੈਪ ਜਿਹੜਾ ਕਿ ਕੀ ਹੋਵੇਗਾ? ਕਿਉਂਕਿ ਲੱਗਦਾ ਇਹਨਾਂ ਦੇ ਨਾਲ ਸਰਕਾਰ ਦੇ ਕੰਨ ਤੇ ਜੂੰ ਰੇਂਗੇਗੀ ਜੀ।
ਦੇਖੋ, ਅਸੀਂ ਤਾਂ ਜੂਆਂ ਸਿਰ 'ਚ ਪਾਉਣੀਆਂ, ਕੇਂਦਰ ਸਰਕਾਰ ਦੇ ਵੀ ਸਿਰ 'ਚ ਜੂਆਂ ਪਾ ਕੇ ਆਏ ਸੀ, ਇਹਨਾਂ ਦੇ ਵੀ ਪਾਉਣੀਆਂ ਆ, ਤੇ ਖੁਰਕਦੇ ਰਹਿਣਗੇ। ਤੇ ਇਹੋ ਜਿਹੇ ਖੁਰਕ ਪਾਵਾਂਗੇ, ਇਹਨਾਂ ਨੂੰ ਚੱਲਦਾ ਵੀ ਕਰਾਂਗੇ ਤੇ ਆਪਦੀਆਂ ਮੰਗਾਂ ਵੀ ਮਨਾਵਾਂਗੇ। ਆ ਸ਼ੁਰੂਆਤ ਆ, ਜ਼ਿਲ੍ਹੇ ਹੁਸ਼ਿਆਰਪੁਰ ਤੋਂ ਸ਼ੁਰੂਆਤ ਕੀਤੀ ਆ, ਤੇ ਇਹ ਇਹਨਾਂ ਨੂੰ ਬਹੁਤ ਮਹਿੰਗੀ ਪੈਣੇ ਵਾਲੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਤੇ ਜਿਹੜੇ ਆ ਫਿਰ ਰੋਡ ਬਲਾਕ ਦਿਸੂਗੇ, ਧਰਨੇ ਮੁਜ਼ਾਹਰੇ ਦਿਸੂਗੇ, ਤੇ ਇਹ ਬੇਬ ਬਣ ਜਾਣੀ ਆ, ਸਰਕਾਰ ਨੂੰ ਭੁਗਤਣਾ ਜਿਹੜਾ ਔਖਾ ਹੋ ਜਾਣਾ।
ਸਰ, ਕਿਸਾਨ ਅੰਨਦਾਤਾ ਨੇ ਜੀ, ਇਹੀ ਗੱਲਾਂ ਜਿਹੜੀਆਂ ਕਿ ਕਹੀਆਂ ਗਈਆਂ ਕਿ ਸਾਡੇ ਭਰਾ ਨੇ, ਅਸੀਂ ਇਹਨਾਂ ਦੇ ਨਾਲ ਆ, ਪਰ ਹੁਣ ਕੇਂਦਰ ਤੋਂ ਬਾਅਦ ਸੈਂਟਰ ਸਰਕਾਰ ਦੇ ਵੱਲੋਂ ਇਹਨਾਂ ਵੱਲੋਂ ਵੀ ਧੱਕਾ ਕੀਤਾ ਜਾ ਰਿਹਾ।
ਸਾਨੂੰ ਲੱਗਦਾ ਕਿ ਆਰਐਸਐਸ ਇਹਨਾਂ ਨੂੰ, ਆਮ ਪਾਰਟੀ ਨੂੰ ਤੇ ਜਿਹੜੀ ਕੇਂਦਰ ਆਪਣੇ ਸੈਂਟਰ ਦੀ ਸਰਕਾਰ ਨੂੰ ਕਾਮਨ ਜਿਹਾ ਚਲਾ ਰਹੀ ਆ। ਸੋ ਉਹਨੂੰ ਚਲਾ ਰਹੀ ਕਰਕੇ ਏਜੰਡਾ ਇਹਨਾਂ ਦਾ ਇੱਕੋ ਹੀ ਆ ਕਿ ਕਿਸਾਨਾਂ ਤੋਂ ਜ਼ਮੀਨਾਂ ਖੋਹਣੀਆਂ, ਤੇ ਉਹ ਇਧਰੋਂ ਨਾ ਲੈ ਕੇ ਇਧਰੋਂ ਲੈ ਕੇ ਉਹ ਜ਼ਮੀਨਾਂ ਖੋਹ ਲੈਣੀਆਂ। ਸਾਡੇ ਪੱਲੇ ਕੀ ਰਹਿਣਾ? 2 ਕਨਾਲ ਕਿੱਲੇ ਚੋਂ 6 ਕਨਾਲ ਸਰਕਾਰ ਨੇ ਲੈ ਜਾਣਾ। ਹੁਣ ਜੇ 9-10 ਕਿੱਲੇ ਵਾਲਾ ਕਿਸਾਨ ਹੋਇਆ, ਉਹ ਤੋਂ ਡਿਵੈਲਪਮੈਂਟ ਚਾਰਜ ਵੀ ਲਊਗੇ। ਸੋ ਕਹਿਣ ਤੋਂ ਭਾਵ ਆ ਵੀ ਸਾਡੇ ਪੱਲੇ ਕੁਛ ਨਹੀਂ ਰਹਿਣਾ, ਜ਼ਮੀਨਾਂ ਸਾਡੀਆਂ ਚੱਲ ਜਾਣੀਆਂ, ਪੰਜਾਬ ਦੀ ਧਰਤੀ ਬੰਜਰ ਬਣ ਜਾਣੀ ਹੈ। ਪੰਜਾਬ ਨੂੰ ਉਜਾੜਨਾ ਚਾਹੁੰਦੇ ਆ, ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੂੰ ਵਸਾਉਣਾ ਚਾਹੁੰਦੇ ਆ।
ਸੋ ਮਨਜੀਤ ਰਾਏ ਜੀ ਵੀ ਕਿਸਾਨੀ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਜਿਹੜਾ ਕਿ ਪਹਿਲਾਂ ਤਾਂ ਸਟੈਪ ਬਾय ਸਟੈਪ ਵਿਰੋਧ ਕੀਤਾ ਗਿਆ, aam adami party ਵਾਲਿਆਂ ਦੇ ਬਾਈਕਾਟ ਦੇ ਬੋਰਡ ਲਾਏ ਗਏ, ਟਰੈਕਟਰ ਮਾਰਚ ਕੀਤਾ ਗਿਆ ਤੇ ਅੱਜ ਧਰਨਾ ਪ੍ਰਦਰਸ਼ਨ ਡੀਸੀ ਦਫ਼ਤਰ ਬਾਹਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡੀ ਭਰਾਤਰੀ ਜਥੇਬੰਦੀ ਆ ਦੁਆਬਾ ਕਿਸਾਨ ਕਮੇਟੀ, ਇਹ ਉਹਨਾਂ ਵੱਲੋਂ ਧਰਨਾ ਹੈ land ਪੂਲਿੰਗ ਔਰ ਗੰਨੇ ਦੇ ਬਕਾਏ ਨੂੰ ਲੈ ਕੇ। ਅਸੀਂ ਅੱਜ ਐਫੀਡੈਵਿਟ ਦੇਣ ਆਏ ਸੀ ਇੱਥੇ ਦੋਵਾਂ ਪਿੰਡਾਂ ਵੱਲੋਂ ਹੀ, ਦੋਵਾਂ ਪਿੰਡਾਂ ਦੇ ਸਾਰੇ ਦੇ ਸਮੁੱਚੇ ਕਿਸਾਨ ਅੱਜ ਐਫੀਡੈਵਿਟ ਦੇਣ ਆਏ ਨੇ ਵੀ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ। ਜਿਹੜਾ ਇਹ ਕਹਿੰਦੇ ਸੀ ਵੀ ਇਤਰਾਜ਼ ਪੱਤਰ ਦਿਓ, ਅੱਜ ਇਤਰਾਜ਼ ਪੱਤਰ ਪੁੱਡਾ ਦਾ ਜਿਹੜਾ ਰਿਲੇਟਡ ਦਫ਼ਤਰ ਹੈ ਇੱਥੇ ਹੁਸ਼ਿਆਰਪੁਰ, ਉਹਨਾਂ ਨੂੰ ਦੇ ਦਿੱਤੇ ਨੇ। ਅਸੀਂ ਦੋਵਾਂ ਪਿੰਡਾਂ ਦੇ ਮਤੇ ਪਾ ਕੇ ਵੀ ਦੇ ਦਿੱਤੇ ਨੇ। ਸੋ ਇਸ ਕਰਕੇ ਇਹ ਸਾਡੀ ਭਰਾਤਰੀ ਜਥੇਬੰਦੀ ਆ, ਸਾਰੇ ਆਪਾਂ ਇਕੱਠੇ ਆ, ਪੰਜਾਬ ਦੇ ਵਿੱਚ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਇਸ ਜਾਬਰ ਸਰਕਾਰ ਨੂੰ ਝੁਕਾਵਾਂਗੇ। ਹੋਰ ਅਸੀਂ ਜਿਹੜਾ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਤੁਸੀਂ ਪਰਸੋਂ ਦਾ ਟਰੈਕਟਰ ਮਾਰਚ ਵੀ ਵੇਖਿਆ ਹੋਊਗਾ, ਆਉਣ ਵਾਲੇ ਦਿਨਾਂ 'ਚ ਵੇਖੋਗੇ ਇਹ ਰੋਹ ਹੋਰ ਵਧੇਗਾ ਪਿੰਡਾਂ ਤੱਕ। ਇਹ ਮਤ ਸਮਝਿਆ ਜਾਵੇ ਕਿ ਦੋ ਹੀ ਪਿੰਡ ਨੇ ਹੁਸ਼ਿਆਰਪੁਰ ਦੇ, ਇਹ ਪਰਸੋਂ ਵਿਖਾਤਾ ਕਿ ਸਾਰਾ ਹੁਸ਼ਿਆਰਪੁਰ ਇਕੱਠਾ ਹੈ। ਅੱਜ ਇਹ ਸਾਰੇ ਵੀਰ ਸਾਰੇ ਟਾਂਡੇ ਤੋਂ, ਮੁਕੇਰੀਆਂ ਤੋਂ, ਦੇਖੋ ਤੁਸੀਂ ਕਿੱਥੋਂ ਕਿੱਥੋਂ ਚੱਲ ਕੇ ਆਏ ਨੇ ਇਸ ਪਾਲਿਸੀ ਦੇ ਅਗੇਂਸਟ। ਇਹਦਾ ਮਤਲਬ ਕੀ ਹੈ ਕਿ ਪੂਰੇ ਦਾ ਪੂਰਾ ਹੁਸ਼ਿਆਰਪੁਰ ਇਕੱਠਾ ਹੈ ਇਸ ਮਸਲੇ 'ਚ। ਇਹ ਪਰਿਵਾਰ ਹੈ ਇੱਕ ਸਾਰਾ ਕਿਸਾਨਾਂ ਦਾ।
ਅਸੀਂ ਇੱਕ ਇੰਚ ਵੀ ਨਹੀਂ ਜ਼ਮੀਨ ਦੇਣੀ। ਇਹ ਇਸ ਕਰਕੇ ਅੱਜ ਜਿਹੜਾ ਐਫੀਡੈਵਿਟ ਵੀ ਅਸੀਂ ਸਬਮਿਟ ਕਰ ਦਿੱਤੇ।
ਸਰ, ਜਦੋਂ ਕੇਂਦਰ ਸਰਕਾਰ ਵੱਲੋਂ ਰੂਲ ਪਾਸ ਕੀਤੇ ਗਏ ਸੀ ਤਾਂ ਇਹ ਕਹਿ ਰਹੇ ਸੀਗੇ ਕਿ ਕਿਸਾਨ ਸਾਡੇ ਭਰਾ ਨੇ ਜੀ, ਅਸੀਂ ਇਹਨਾਂ ਦੇ ਬਿਲਕੁਲ ਨਾਲ ਆ, ਪਰ ਅੱਜ ਜੇਕਰ ਗੱਲ ਕਰੀਏ ਤਾਂ ਇਹਨਾਂ ਵੱਲੋਂ ਹੀ ਤਸ਼ੱਦਦ ਢਾਈ ਜਾ ਰਹੀ ਹੈ ਜੀ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਅਸੀਂ ਇਹਨਾਂ ਨੇ ਬਰਗਲਾ ਲਿਆ, ਭੁਲੇਖੇ 'ਚ ਉਹ ਕਮੇਡੀ ਕਰਦਾ ਸੀ bhagwant maan, ਉਹ ਕਮੇਡੀ ਕਰ ਕਰਕੇ ਲੋਕਾਂ ਨੂੰ ਉਹਨੇ ਬੜਾ ਇਹ ਬਣ ਕੇ ਦੱਸਦਾ ਸੀ ਵੀ ਮੈਂ ਸ਼ਹੀਦਾਂ ਦਾ ਵਾਰਸ ਹਾਂ। ਅਸੀਂ ਕਹਿੰਦੇ ਸੀ ਵੀ ਭਗਤ ਸਿੰਘ ਦਾ ਵਾਰਸ ਸ਼ਾਇਦ ਇਹੀ ਹੈ, ਪਰ ਇਸ ਨੇ ਤਾਂ ਕਲੰਕ ਲਾਤਾ ਸਾਰੇ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ। ਇਸ ਬੰਦੇ ਨੇ ਕਹਿ ਦਿਓ ਕਿ ਪਤਿਤ ਕਰਤਾ। ਇਸ ਬੰਦੇ ਨੇ ਅੱਜ ਜਿਹੜੀ ਸ਼ਹੀਦਾਂ ਦੇ ਰੰਗ ਦੀ ਦਸਤਾਰ ਸਜਾ ਕੇ ਅੱਜ ਇਹ ਕਹਿ ਕੇ ਕਿ ਮੈਂ ਬਦਲਾਅ ਲੈ ਕੇ ਆਉਣਾ, ਅੱਜ ਪੰਜਾਬ ਦੇ ਸਾਰੀਆਂ ਜ਼ਮੀਨਾਂ ਨੂੰ ਲੈ ਕੇ ਇਹ ਦਿੱਲੀ ਦੇ ਆਕਾਵਾਂ ਦੇ ਜਿਹੜੇ ਉੱਥੋਂ ਭੱਜੇ ਹੋਏ ਨੇ, ਜਿਨ੍ਹਾਂ ਤੇ 420 ਦੇ ਪਰਚੇ ਨੇ, ਉਹਨਾਂ ਦੇ ਚਰਨਾਂ 'ਚ ਜਾ ਕੇ ਵਿਛ ਗਿਆ, ਗੋਡੇ ਟੇਕ ਤੇ ਉਹਨਾਂ ਦੇ ਚਰਨਾਂ 'ਚ ਸਿਰ ਰੱਖਤਾ। ਇਕੱਲੇ ਇਹਨੇ ਨਹੀਂ ਰੱਖਿਆ, 94 ਦੇ 94 ਅੱਜ ਮੁਰਦੇ ਹੋ ਗਏ ਸਾਡੇ ਲਈ, ਪੰਜਾਬ ਲਈ, ਜਿਹੜੇ ਇੱਕ ਬੋਲਣ ਨੂੰ ਤਿਆਰ ਨਹੀਂ ਪੰਜਾਬ ਦੇ ਪੱਖ ਦੇ ਵਿੱਚ। ਤੇ ਉਹ ਜਿਹੜਾ ਕੇਜਰੀਵਾਲ ਦਿੱਲੀ ਦਾ ਠੱਗ ਤੇ ਆਇਆ ਹੋਇਆ, ਤੁਸੀਂ ਵੇਖਿਆ ਉਹ ਪਰਸੋਂ ਸ਼ਹੀਦ ਊਧਮ ਸਿੰਘ ਦੇ ਸਮਾਰਕ ਤੇ ਜਾਂਦਿਆਂ ਉਹ ਅੱਗੇ ਅੱਗੇ ਤੁਰਿਆ, ਸਾਰੇ ਉਹਦੇ ਮਗਰ ਮਗਰ ਲੜ ਫੜ ਕੇ ਤੁਰੇ ਹੋਏ ਆ। ਸੋ ਇਹ ਦਸ਼ਾ ਅੱਜ ਇਹਨਾਂ ਦੀ ਅਣਖ ਗੈਰਤ ਮਰ ਚੁੱਕੀ ਹੈ, ਜਿਹੜੇ 94 ਚੁਣੇ ਇਹਨਾਂ ਨੇ ਆਪਣੇ ਪੰਜਾਬ ਨੇ, ਔਰ ਇਹ ਵਿਕੇ ਹੋਏ ਨੇ, ਦਿੱਲੀ ਦੇ ਅੱਗੇ ਵਿਛੇ ਹੋਏ ਨੇ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਵੀ ਜਿਹੜਾ ਕਿ ਕਿਸ ਤਰ੍ਹਾਂ ਦੇ ਨਾਲ ਆਪਣੀ ਭੜਾਸ ਕੱਢੀ ਜਾ ਰਹੀ ਹੈ, ਤਾਂ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਹੋਈ ਦਿੱਤੀ ਜਾ ਰਹੀ ਹੈ ਕਿ ਇਹ ਜਿਹੜੀ ਕਿ ਪਾਲਿਸੀ ਹੈ ਇਸ ਨੂੰ ਜਲਦ ਤੋਂ ਜਲਦ ਵਾਪਸ ਲਿੱਤਾ ਜਾਵੇ, ਨਹੀਂ ਤਾਂ ਇਸ ਦਾ ਵਿਰੋਧ ਜਿਹੜਾ ਕਿ ਹੋਰ ਤਿੱਖੇ ਲੈਵਲ ਤੇ, ਵੱਡੇ ਲੈਵਲ ਤੇ ਕਿਸਾਨ ਭਾਈਚਾਰੇ ਵੱਲੋਂ ਕੀਤਾ ਜਾਵੇਗਾ।